ਜਿੱਥੇ ਕਿ ਇਮੀਗ੍ਰੇਸ਼ਨ ਵਾਲਿਆਂ ਨੂੰ ਉਹ ਧੱਕਾ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਇਦਾਂ ਹੀ ਇੱਕ ਭਾਰਤੀ ਮੂਲ ਦੀ ਬਿਜ਼ਨਸ ਵੂਮਨ ਬੀਬੀ ਜਿਹੜੀ ਆ, ਉਹ ਉਹਦਾ ਨਾਮ ਸ਼ਰੂਤੀ ਚਤੁਰਵੇਦੀ ਕਰਕੇ ਦੱਸਿਆ ਗਿਆ ਆ। ਉਹਨੂੰ ਕਹਿੰਦੇ ਵੀ ਅੱਠ ਘੰਟੇ ਐਂਕਰੇਜ ਏਅਰਪੋਰਟ ਜੋ Alaska ਦਾ ਵਿੱਚ ਆ, ਉੱਥੇ ਫੜ ਕੇ ਰੱਖਿਆ ਗਿਆ ਤੇ ਉਹਨੂੰ ਸਟ੍ਰਿਪ ਕੀਤਾ ਗਿਆ ਮੇਲ ਜਿਹੜੇ ਆਈਸ ਦੇ ਏਜੰਟ ਸੀਗੇ। ਕਾਰਨ ਕਿ ਕੋਈ ਫੋਨ ਨਹੀਂ ਯੂਜ਼ ਕਰਨ ਦਿੱਤਾ ਗਿਆ, ਕੋਈ ਰੈਸਟਰੂਮ ਨਹੀਂ ਯੂਜ਼ ਕਰਨ ਦਿੱਤਾ ਗਿਆ ਅੱਠ ਘੰਟੇ ਲਈ। ਸੋ ਇਹ ਅੱਜ ਇੰਟਰਨੈਟ ਦੇ ਉੱਤੇ ਬਹੁਤ ਖਬਰ ਛਾਈ ਹੋਈ ਹੈਗੀ ਆ ਸ਼ਰੂਤੀ ਚਤੁਰਵੇਦੀ ਦੀ। ਕਾਰਨ ਕੀ ਸੀ ਵੀ ਉਹਦੇ ਜਿਹੜਾ ਹੈਂਡਬੈਗ ਸੀ ਉਹਦੇ ਚ ਪਾਵਰ ਬੈਂਕ ਸੀ, ਉਹਨੂੰ ਲੈ ਕੇ ਦੇਖ ਲਓ ਵੀ ਇੰਨੀ ਜ਼ਿਆਦਾ ਜਿਹੜੀ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ ਹੈਗੀ ਆ। ਸੋ ਇੰਡੀਅਨ ਐਂਟਰਪ੍ਰੈਨਿਓਰ ਸ਼ਰੂਤੀ ਚਤੁਰਵੇਦੀ ਸੋਸ਼ਲ ਮੀਡੀਆ ਦੇ ਉੱਤੇ ਉਹ ਲਿਖਦੀ ਵੀ ਐਂਕਰੇਜ ਏਅਰਪੋਰਟ ਤੇ Alaska 'ਚ ਉਹਨੂੰ ਅੱਠ ਘੰਟੇ ਰੱਖਿਆ ਗਿਆ, ਸਟ੍ਰਿਪ ਕੀਤਾ ਗਿਆ। ਕਹਿੰਦੇ ਪਈ ਚਾਏ ਪਾਣੀ ਕਰਕੇ ਇਹਦੀ ਇੱਕ ਕੋਈ ਏਜੰਸੀ ਹੈਗੀ ਆ, ਐਫ ਬੀ ਆਈ ਨੇ ਵੀ ਉਹਦੀ ਕਹਿੰਦੀ ਇਨਵੈਸਟੀਗੇਸ਼ਨ ਕੀਤੀ ਉੱਥੇ ਏਅਰਪੋਰਟ ਦੇ ਉੱਤੇ, ਲੋਕਲ ਪੁਲਿਸ, ਏਅਰਪੋਰਟ ਸਿਕਿਉਰਿਟੀ, ਸਾਰਾ ਕੁਝ। ਸੋ ਕਹਿੰਦੀ ਵੀ ਕੱਪੜੇ ਵੀ ਮੇਰੇ ਜਿਹੜੇ ਕੋਟ ਵਗੈਰਾ ਸੀ ਉਹ ਲਹਾ ਦਿੱਤੇ ਗਏ ਕਿਉਂਕਿ ਉੱਥੇ ਠੰਡ ਬੜੀ ਸੀ, ਕੋਲਡ ਰੂਮ ਦੇ ਵਿੱਚ ਰੱਖਿਆ ਗਿਆ ਤੇ ਫੋਨ ਵੀ ਨਹੀਂ ਯੂਜ਼ ਕਰਨ ਦਿੱਤਾ ਗਿਆ ਤੇ ਮੇਰੀ ਫਲਾਈਟ ਵੀ ਮਿਸ ਹੋ ਗਈ। ਤੇ ਅਲਟੀਮੇਟਲੀ ਉਹਨਾਂ ਇੰਡੀਆ ਦੇ ਜਿਹੜੇ ਮਿਨਿਸਟਰ ਹੈਗੇ ਆ ਉਹਨਾਂ ਨੂੰ ਵੀ ਉੱਥੋਂ ਮੈਸੇਜ ਕੀਤਾ ਅੱਠ ਘੰਟੇ ਬਾਅਦ ਭਈ ਆਹ ਦੇਖੋ ਕੀ ਕੁਝ ਜਿਹੜਾ ਵਾਪਰ ਰਿਹਾ ਹੈਗਾ ਆ, ਮੇਰਾ ਸਾਰਾ ਕੁਝ ਹੀ ਮੋਬਾਈਲ ਫੋਨ, ਵਾਲਟ ਸਾਰਾ ਕੁਝ ਉਹਨਾਂ ਨੇ ਲੈ ਲਿਆ। ਕਾਰਨ ਕੀ ਸੀ? ਪਾਵਰ ਬੈਂਕ ਇੱਕ ਜਿਹੜੀ ਆਪਾਂ ਆਪਾਂ ਦੇਖਦੇ ਹਾਂ ਜਿਹੜਾ ਚਾਰਜ ਕਰਨ ਦੇ ਲਈ ਹੁੰਦੀ ਫੋਨ ਦੇ। ਸੋ ਇਹ ਜਿਹੜੇ ਜਦੋਂ ਖਬਰ ਇਹ ਬਾਹਰ ਆਈ ਉਹਨਾਂ ਆਪਣੀ ਟਵਿੱਟਰ ਦੇ ਉੱਤੇ ਲਿਖੀ, ਉਹਦੇ ਨਾਲ ਇੰਟਰਨੈਟ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਰੌਲਾ ਪਿਆ। ਇੰਡੀਆ ਦੇ ਐਕਸਟਰਨਲ ਅਫੇਅਰ ਮਿਨਿਸਟਰ ਨੂੰ ਲੋਕਾਂ ਨੇ ਕਿਹਾ ਵੀ ਇਨਵੈਸਟੀਗੇਟ ਕਰੋ ਵੀ ਇਹ ਕੀ ਹੋ ਰਿਹਾ, ਵੀ ਸਾਡੇ ਸਿਟੀਜ਼ਨ ਦੇ ਨਾਲ ਅਮਰੀਕਾ ਦੇ ਵਿੱਚ ਕੀ ਕੁਝ ਵਾਪਰ ਰਿਹਾ ਹੈਗਾ। ਸੋ ਭਾਰਤੀ ਮੂਲ ਦੀ ਇਸ ਬਿਜ਼ਨਸ ਬੀਬੀ ਨੇ ਇਹ ਕਿਹਾ ਵੀ ਭਾਈ ਜੇ ਕਿਸੇ ਨੇ ਹੁਣ ਅਮਰੀਕਾ ਜਾਣਾ ਆ, ਧਿਆਨ ਦੇ ਨਾਲ ਹੀ ਜਾਣ, ਵੀ ਮਾੜੀ ਜਿਹੀ ਮਿਸਟੇਕ ਦੇ ਨਾਲ ਤੁਸੀਂ ਦੇਖ ਲਓ ਵੀ ਕੀ ਕੁਝ ਵਾਪਰ ਸਕਦਾ ਹੈਗਾ।
ਜੀ ਜੀ ਬਿਲਕੁਲ। ਆ ਸੋ ਦੇਖੋ ਇਹ ਜਿਹੜਾ ਕੀ ਹੈਗਾ ਆ, ਇੱਕ ਇਹ ਵੀ ਦੱਸ ਜਾਈਏ ਜਿਹੜੀ ਸ਼ਰੂਤੀ ਚਤੁਰਵੇਦੀ ਉੱਥੇ ਸੋ ਕਾਲਡ ਇਨਫਲੂਐਂਸਰ ਵੀ ਹੈਗੀ ਆ ਤੇ ਇਹ ਜਿਹੜੀ ਚੀਜ਼ ਕਰਦੀ ਆ, ਸੋ ਇਸ ਦੇ ਨਾਲ ਇਹ ਹੋਇਆ। ਉੱਦਾਂ ਹਰਜੋਤ ਸਿੰਘ ਜੀ ਜਿੱਦਾਂ ਗੱਲ ਹਜਮ ਜੀ ਉੱਦਾਂ ਹੁੰਦੀ ਨਹੀਂ, ਕੋਈ ਹੋਰ ਤਾਰ ਨਾ ਹੋਵੇ ਇਸ ਦੇ ਪਿੱਛੇ ਨਾਲ ਜੁੜੀ ਵੀ ਸ਼ਰੂਤੀ ਚਤੁਰਵੇਦੀ ਇੰਡੀਆ ਦੇ ਲਈ ਕਿਤੇ ਕੁਝ ਹੋਰ ਤਾਂ ਕੰਮ ਕਰੀ ਨਹੀਂ ਕਰੀ ਜਾਂਦੀ ਸੀਗੀ, ਪਾਵਰ ਬੈਂਕ ਪਾਵਰ ਬੈਂਕ ਦਾ ਬਹਾਨਾ ਲਾ ਕੇ, ਕਿਉਂਕਿ ਐਫ ਬੀ ਆਈ the investigation ਹੋਈ, ਹੋਰ ਬਹੁਤ ਕੁਝ ਜਿਹੜਾ ਉਹ ਨਾਲ ਹੋਇਆ।
ਆਪਾਂ ਵੀ ਸਾਰੇ ਜਾਣੇ ਆਉਂਦੇ ਜਾਂਦੇ ਰਹਿੰਦੇ ਆ ਫਲਾਈਟਸ ਦੇ ਉੱਤੇ, ਐਡੀ ਪਾਵਰ ਬੈਂਕ ਦੇ ਕਰਕੇ ਕੰਮ ਚੱਕਰ ਪੈਂਦਾ ਨਹੀਂ। ਕੁਝ ਹੋਰ ਮੈਨੂੰ ਲੱਗਦਾ ਇਹਦੇ ਪਿੱਛੇ ਦਾਲ 'ਚ ਕੁਝ ਕਾਲਾ ਜਿਹੜਾ ਨਾਲ ਹੋ ਸਕਦਾ
ਪਰ ਸੋ ਫਾਰ ਸੋ ਫਾਰ ਜਿੰਨੀਆਂ ਕੁ ਨਿਊਜ਼ ਆਊਟਲੈਟਸ ਆ, ਉਹ ਚ ਮੇਬੀ ਵਨ ਸਾਈਡਡ ਸਟੋਰੀ ਹੋਵੇ।
ਇਹ ਇੰਡੀਆ ਦੀ ਆਊਟਲੈਟਸ 'ਚ ਹੀ ਆ ਰਹੀਆਂ ਸਾਰੀਆਂ ਖਬਰਾਂ ਨਾ। ਇਹ ਕੋਈ ਇੰਡੀਅਨ ਐਕਸ਼ਨ ਪ੍ਰੋਜੈਕਟ ਦੇ ਵਿੱਚ ਹੈ, ਅਹਿਮਦਾਬਾਦ ਦੀ ਇਹ ਹੈਗੀ ਆ। ਸੋ ਮੋਦੀ ਦੇ ਨਾਲ ਨਾ ਕਿਤੇ ਕਨੈਕਟ ਹੋਇਆ ਹੋਵੇ ਕਿਤੇ ਕੋਈ ਹੋਰ ਕੋਈ ਤਾਰ, ਸੋ ਇਹ ਵੀ ਕੁਝ ਕਹਿ ਨਹੀਂ ਜਿਹੜਾ ਹੋ ਸਕਦੇ ਵੀ ਕਿੱਦਾਂ ਜਿਹੜਾ ਇਸ ਦੇ ਵਿੱਚ ਨਾਲ ਜਿਹੜਾ ਉਹ ਚੱਲ ਰਿਹਾ ਆ। ਚਲੋ, ਪਰ ਹੋਇਆ ਮਾੜਾ ਆ, ਇਹ ਆਪਾਂ ਜ਼ਰੂਰ ਕਹਿੰਦੇ ਆ ਵੀ ਅੱਠ ਘੰਟੇ ਤੱਕ ਇਸ ਤਰੀਕੇ ਨਾਲ ਡਿਟੇਨ ਕਰਨਾ, ਬੰਦੇ ਪੁਲਿਸ ਅਫਸਰਾਂ ਦੇ ਦੁਆਰਾ ਬੀਬੀ ਦੀ ਇਸ ਤਰੀਕੇ ਦੇ ਨਾਲ ਤਲਾਸ਼ੀ ਜਿਹੜੀ ਉਹ ਲਈ ਜਾਣੀ। ਉਹ ਕਹਿੰਦੀ ਵੀ ਮੇਰੇ ਨਾਲ ਰੇਸ਼ੀਅਲ ਪ੍ਰੋਫਾਈਲਿੰਗ ਹੋਈ ਆ। ਉਹਨੇ ਬਹੁਤ ਸਾਰੀਆਂ ਜਿਹੜੀਆਂ ਇਦਾਂ ਦੀਆਂ ਜਿਹੜੀਆਂ ਉਹ ਚੀਜ਼ਾਂ ਆ ਉਹ ਕੀਤੀਆਂ ਆ। ਇੰਡੀਆ ਦੇ ਮੀਡੀਆ ਨੇ ਗੱਲ ਨੂੰ ਹੁਣ ਚੱਕਿਆ ਤਾਂ ਉੱਥੇ ਬਹੁਤ ਹੈਗਾ ਆ, ਪਰ ਇਹ ਇਦਾਂ ਹੀ ਆ ਜੀ, ਇਸ ਟਾਈਮ ਜੋ ਮਾਹੌਲ ਬਣਿਆ ਪਿਆ ਆ, ਉਹ ਕੋਈ ਵੀ ਜਿਹੜਾ ਇਸ ਦੇ ਵਿੱਚ ਰਗੜ ਹੋ ਸਕਦਾ ਆ। ਨਾ ਹੀ ਰਗੜ ਹੋਵੇ ਤਾਂ ਚੰਗੀ ਗੱਲ ਆ, ਪਰ ਕਈ ਰਗੜ ਹੋ ਜਾਂਦੇ, ਕਈ ਜਿਹੜੇ ਉਹ ਬਚ ਜਾਂਦੇ ਆ। ਸੋ ਇਹ ਦੋਨੋਂ ਤਰਫ ਦੀਆਂ ਆਪਾਂ ਨੂੰ ਜਿਹੜੀਆਂ ਸਟੋਰੀਜ਼ ਆ ਉਹ ਦੇਖਣ ਨੂੰ ਮਿਲ ਰਹੀ।